ਲਓ ਜੀ, ਮੌਸਮ ਨੇ ਆਪਦੇ ਰੰਗ ਦਿਖਾਤੇ, ਮੌਸਮ ਚੇਂਜ ਹੋ ਗਿਆ, ਧੁੰਦ ਗਈ ਕਿਧਰੇ, ਮੀਂਹ ਆ ਗਿਆ। ਮੀਂਹ ਇੰਨਾ ਵੀ ਨਹੀਂ ਪੈਂਦਾ, ਥੋੜ੍ਹਾ ਥੋੜ੍ਹਾ ਹੀ ਪੈਂਦਾ। ਤੇ ਇੱਧਰ ਤਿਆਰੀਆਂ ਨੇ ਜੁਝਾਰ ਸਿੰਘ ਦੀਆਂ। ਗੁੱਡ ਮਾਰਨਿੰਗ ਬੋਲੋ ਸਾਰਿਆਂ ਨੂੰ।
ਅੱਜ ਗੁੱਡ ਮਾਰਨਿੰਗ ਕੱਚ ਜਾਊਗਾ ਟੱਟੀ ਜੇ।
ਅੱਜ ਜੁਝਾਰ ਜਾਊਗਾ ਗੱਡੀ 'ਚ ਕਿਉਂਕਿ ਬਾਹਰ ਪੈਂਦਾ ਮੀਂਹ ਤੇ ਬੁਲਟ ਅੱਜ ਘਰੇ ਆ। ਉਹ ਖੜਾ, ਦਰਵਾਜ਼ਾ ਬੰਦ ਆ, ਦਰਵਾਜ਼ਾ ਬੰਦ ਆ।
ਬੁਲਟ ਰੱਖਾ ਹੋਈ ਆ।
ਬੁਲਟ ਅੱਜ ਘਰੇ ਆ, ਉਹ ਖੜਾ।
ਚੋਟ।
ਝੋਟ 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 ਕਹਿੰਦਾ ਹੁੰਦਾ ਜੁਝਾਰ ਇਹਨੂੰ, ਝੋਟ ਕਹਿੰਦੇ ਆ ਨਿਆਣੇ, ਝੋਟ ਖੜਾ ਉਹ।
ਚੱਲ ਡੈਡੀ ਚੱਲੀਏ।
ਫੇਰ ਮੀਂਹ ਕਰਕੇ ਗਾਰੇ ਕਰਕੇ ਦਿੱਤਾ ਨਹੀਂ ਹੈਗਾ। ਮੈਂ ਮੈਂ ਕਿਹਾ ਬੁਲਟ ਘਰੇ ਛੱਡ ਕੇ ਜਾ, ਅੱਜ ਮੀਂਹ ਪੈਂਦਾ, ਵੀ ਤੂੰ ਆਪਦਾ ਸਿਟੀ ਹੰਡਲ ਲੈ ਜਾ, ਗੱਡੀ ਇਹ ਕੱਢ ਲੈਣਗੇ। ਰਹਿ ਗਿਆ ਮੈਂ ਇਕੱਲਾ ਘਰੇ। ਮੈਂ ਵੀ ਬਹਿ ਜਾ ਵਿੱਚ, ਮੈਂ ਵੀ ਚੱਲਾਂ, ਮੈਂ ਵੀ ਚੱਲਾਂ ਚੱਲਾਂ। ਹੂੰ ਸ਼ੀਸ਼ਾ ਡਾਊਨ ਕਰ।
ਹਾਂ।
ਲਓ ਜੀ,
ਤੂੰ ਖਾਏਗਾ?
ਮੈਂ ਘਰੇ ਰਹਾਂ,
ਹਾਂ।
ਕੋਈ ਨਾ,
ਤੂੰ ਖਾਏਗਾ?
ਤੂੰ ਤੂੰ ਵੀ ਤਾਂ ਆਪਦੀ ਡਿਊਟੀ ਉਹ ਚੱਲੇ ਆ। ਸਿੱਧੂ ਮੂਸੇ ਵਾਲਾ।
ਡੈਡੀ ਮੂੜੇ ਕਿੱਥੇ? ਡੈਡੀ ਫੁੱਲ ਨਾ ਜਾਈ।
ਚੱਲ ਆ ਜਾਓ, ਮੈਂ ਗੇਟ ਖੋਲਦੀ ਹਾਂ। ਲਓ ਜੀ, ਗੇਟ ਖੋਲਦੀ ਹਾਂ, ਜੁਝਾਰ ਜਾਵੇ ਸਕੂਲ। ਮੀਂਹ ਇੰਨਾ ਵੀ ਨਹੀਂ ਹੈਗਾ, ਪਰ ਉਹ ਵਧੀਆ, ਚਲੋ ਮੌਸਮ ਸਾਫ਼ ਹੋ ਜਾਊਗਾ। ਫੋਨ ਦੇਣਾ ਇਹਨਾਂ ਨੂੰ ਮੈਂ, ਫੜੋ।
ਬਣਾ ਲੈਂਦੇ ਹਾਂ ਵੀ ਆ ਪਿੰਡ ਆ ਗਏ ਅਸੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹਾਂਜੀ, ਮੌਸਮ ਤੁਸੀਂ ਦੇਖ ਹੀ ਲਿਆ ਤੇ ਇਹ ਜਿਹਾ ਨੂੰ ਛੱਡ ਕੇ ਆ ਗਏ ਸੀਗੇ ਤੇ ਇੱਥੇ ਹੁਣ ਮੈਂ ਲਾਉਂਦੀ ਸੀਗੀ ਝਾੜੂ, ਜਿਹੜਾ ਕਿ ਹਰ ਇੱਕ ਮੋਮ ਦੀ ਡੇਲੀ ਰੂਟੀਨ ਆ। ਪਹਿਲਾਂ ਬੱਚੇ ਸਕੂਲੇ ਭੇਜਣਾ, ਤਿਆਰ ਕਰਨਾ, ਪਹਿਲਾਂ ਉਠਾਉਣਾ ਸਵੇਰੇ ਸਵੇਰੇ ਮਿੰਨਤਾਂ ਤਰਲੇ ਕਰ ਕਰਕੇ ਹੈ ਨਾ, ਅਤੇ ਫਿਰ ਉਹਨਾਂ ਨੂੰ ਤਿਆਰ ਕਰਨਾ, ਤਿਆਰ ਕਰਕੇ ਟਿਫਨ ਤਿਆਰ ਕਰਕੇ ਉਹਨਾਂ ਨੂੰ ਬ੍ਰੇਕਫਾਸਟ ਕਰਵਾ ਕੇ ਸਕੂਲ ਭੇਜਣਾ ਅਤੇ ਉਸ ਤੋਂ ਬਾਅਦ ਫਿਰ ਕਲੀਨਿੰਗ ਸ਼ੁਰੂ ਹੋ ਜਾਂਦੀ ਆ, ਘਰ ਦੇ ਕੰਮ ਸ਼ੁਰੂ ਹੋ ਜਾਂਦੇ ਆ। ਅਤੇ ਕੰਮ ਜਿਹੜੇ ਆ ਨਾ ਵੀ ਮਤਲਬ ਵੀ ਬੱਚੇ ਸਕੂਲ ਤੋਂ ਆ ਜਾਂਦੇ ਆ ਅਤੇ ਕੰਮ ਨਹੀਂ ਮੁੱਕਣ 'ਚ ਆਉਂਦਾ ਹੈਗਾ ਹੈ ਨਾ। ਕਦੀ ਹੋਵੇ ਵੀ ਕਦੇ ਆ ਨਾ ਬੈਠ ਕੇ ਦਸ ਵੀਹ ਮਿੰਟ ਵੀ ਰੈਸਟ ਕਰ ਲਈ, ਨਹੀਂ ਨਹੀਂ ਕਦੇ ਹੈ ਨਾ, ਇਹ ਨਹੀਂ ਹੁੰਦਾ। ਅਤੇ ਇੱਕ ਮੌਸਮ ਦਾ ਜਿਹੜਾ ਆ ਹਾਲ ਬੁਰਾ ਹੀ ਆ। ਅਤੇ ਅੱਜ ਹੁਣ ਦੂਸਰੇ ਦਿਨ ਜਦੋਂ ਮੈਂ ਵੀਡੀਓ ਐਡੀਟਿੰਗ ਕਰਦੀ ਹਾਂ ਨਾ, ਅਤੇ ਅੱਗੇ ਜਾ ਕੇ ਦੇਖਿਓ ਤੁਸੀਂ, ਸਾਡੇ ਤਾਂ ਗੜੇਮਾਰੀ ਹੋ ਗਈ ਕਾਫੀ, ਜਾਣੀ ਕਿ ਜਿੰਨਾ ਕੁ ਟਾਈਮ ਮੈਂ ਵੀਡੀਓ ਬਣਾਈ, ਮਿੰਟ ਦੀ ਵੀਡੀਓ ਹੋਣੀ ਜਾਂ ਪਤਾ ਨਹੀਂ ਕਿੰਨੀ ਹੈ, ਤੁਸੀਂ ਦੇਖ ਲਿਓ ਵੀ ਉਹਨਾਂ ਕੁ ਟਾਈਮ ਹੀ ਜਿਹੜੇ ਗੜੇ ਪਏ। ਅਤੇ ਉਸ ਤੋਂ ਬਾਅਦ ਆ ਗਈ ਮੈਂ ਕਿਚਨ ਦੇ ਵਿੱਚ ਅਤੇ ਕਿਚਨ 'ਚ ਵੀ ਬਸ ਸਾਰਾ ਐਨ ਸਾਫ਼ ਸਫਾਈਆ ਕਰਤਾ, ਭਾਂਡੇ ਮਾਂਜਤੇ। ਅਤੇ ਮੋਰਨਿੰਗ ਟਾਈਮ ਭਾਂਡੇ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਂਦੇ ਆ ਹੈ ਨਾ, ਅਤੇ ਉਸ ਤੋਂ ਬਾਅਦ ਤਾਂ ਫਿਰ ਅਸੀਂ ਦੋਨੋਂ ਜਾਣੇ ਹੁੰਦੇ ਹਾਂ, ਭਾਂਡੇ ਕੀ ਹੋਣੇ ਆ, ਇੱਕ ਦੋ ਗਲਾਸ ਹੁੰਦੇ ਆ ਹੈ ਨਾ, ਅਤੇ ਫਿਰ ਜੁਝਾਰ ਦੇ ਹੋ ਆਏ 'ਤੇ ਹੀ ਹੁੰਦਾ ਹੈ ਨਾ ਲੰਚ ਵਗੈਰਾ। ਅਤੇ ਪਲੀਜ਼ ਵੀਡੀਓ 'ਤੇ ਪਹਿਲੀ ਵਾਰੀ ਆਏ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡੇ ਸਾਥ ਦੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਤੁਸੀਂ ਸਾਥ ਦਿਆ ਕਰੋ ਪਲੀਜ਼, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਭਾਂਡੇ ਸਵੇਰੇ ਸਵੇਰੇ ਤਾਂ ਹੋ ਜਾਂਦੇ ਆ ਕਾਫੀ ਅਤੇ ਦਿਨ ਦੇ ਵਿੱਚ ਤਾਂ ਬਹੁਤ ਘੱਟ ਹੁੰਦੇ ਆ, ਫਿਰ ਉਸ ਤੋਂ ਬਾਅਦ ਹੁੰਦੇ ਆ ਸ਼ਾਮ ਨੂੰ। ਅਤੇ ਹੁਣ ਮੌਸਮ ਸਾਫ਼ ਹੋ ਜਾਵੇ ਤਾਂ ਸਾਰਾ ਘਰ ਵਧੀਆ ਵਧੀਆ ਸਾਫ਼ ਸਾਫ਼ ਲੱਗਿਆ ਕਰੇ, ਨਹੀਂ ਤਾਂ ਫਿਰ ਹੈ ਨਾ ਵਧੀਆ ਨਹੀਂ ਲੱਗਦਾ ਹੈਗਾ, ਇੱਦਾਂ ਗਿੱਲਾ ਗਿੱਲਾ ਜਿਹਾ ਲੱਗੀ ਜਾਂਦਾ ਹੈ। ਅਤੇ ਇੱਥੇ ਮੈਂ ਕਾਲੇ ਚਣੇ ਵੀ ਭਿਉਂਤੇ ਸੀਗੇ ਅਤੇ ਕਾਲੇ ਚਣੇ ਬਣਾਏ ਸੀਗੇ, ਇਹ ਵੀ ਮੈਂ ਨਾਲ ਦੀ ਨਾਲ ਭਿਉਂ ਕੇ ਰੱਖਤੇ ਸੀ ਅਤੇ ਫਿਰ ਬਹੁਤ ਵਧੀਆ ਸੋਫਟ ਜਿਹੇ ਹੋ ਜਾਂਦੇ ਆ, ਬਹੁਤ ਵਧੀਆ ਬਣਦੇ ਆ।
ਹਾਂ,
ਇੰਨੀ ਲੇਰੀ ਆ ਕੇ ਇੱਥੇ ਦੀ ਹੋ ਰਹੀ ਆ।
ਇੱਟਾਂ ਉੜੀਆਂ ਫਿਰਦੀਆਂ, ਦੇਖ ਲਓ, ਇੰਨੀ ਹਨੇਰੀ ਆ ਗਈ। ਹਾਏ ਰੱਬਾ, ਕਿੱਡੀ ਇੱਟ ਆ!
ਹਾਏ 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 ਪੀਆ ਪਾ ਔਰ ਕੱਟ
ਇੱਕ ਇੱਟ ਇੱਕ ਕਿਲੋ ਦੀ ਹੁੰਦੀ ਆ, ਇੱਕ ਕਿਲੋ ਇੱਕ ਕਿਲੋ ਦੀ ਹੁੰਦੀ ਆ। ਦੇਖੋ ਉੜੀ ਫਿਰਦੀ ਆ, ਲਾ ਦੇਖ ਲਓ, ਆਰਾਮ ਨਾਲ ਉੜੀ ਫਿਰਦੀ ਆ। ਹਾਏ, ਇੰਨੀ ਹਨੇਰੀ ਆ, ਮੌਸਮ ਬੱਦਲੇ ਬੱਦਲ।
ਲਾ ਲਾ, ਦੋ ਤਿੰਨ ਫੁੱਟ ਉੱਚੀ ਉੱਡਦੀ ਐ ਇੱਟ, ਇੱਟਾਂ ਵੀ ਉਡਾਉਂਦੀ ਐ, ਇੰਨੀ ਹਨੇਰੀ ਆ।
ਨਹੀਂ ਦੇਖਣਾ ਪਾਣੀ ਚ ਆ ਗਿਆ।
ਹਾਂ, ਤੈਨੂੰ ਮਸਤੀ ਚੜੀ।
ਇਹ ਤੇ ਨਹੀਂ ਉਹਦੀ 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 ਮੰਮੀ, ਇਹ ਦੇਖੋ ਪਾਣੀ ਤਰ੍ਹਾਂ ਦੀ ਆ ਗਈ
ਚੱਲ, ਮੇਰੇ ਕੋਲ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ jujhar ਨੂੰ ਤਿਆਰ ਕਰਨਾ। ਹਾਂ ਹਾਂ, ਸਮੁੰਦਰ ਵਾਂਗੂ ਪਾਣੀ ਜਾਂਦਾ, ਹਵਾ ਚੱਲਦੀ।
ਇੰਨੀ ਹਵਾ।
ਲਓ ਜੀ, ਟਾਈਮ ਦੇਖੋ ਸਵੇਰ ਦਾ, ਮਾਰਨਿੰਗ ਦੇ ਨੌ ਵੱਜ ਕੇ ਪੱਚੀ ਮਿੰਟ ਹੋਏ ਨੇ ਤੇ ਐਂ ਲੱਗਦਾ ਵੀ ਜਿਵੇਂ ਰਾਤ ਹੁੰਦੀ ਹੈ। ਦੇਖੋ ਇਹ ਯਾਰ, ਦਿਨੇ ਹੀ ਰਾਤ ਹੋ ਗਈ, ਇਹ ਕੀ ਗੱਲ ਹੋ ਗਈ ਵੀ ਇੰਨਾ ਬੱਦਲ ਆ। jujhar ਨੂੰ ਸਕੂਲੇ ਛੱਡ ਕੇ ਆਏ ਨੇ, ਜਮਾ ਹੀ ਹਨੇਰਾ ਯਾਰ, ਐਂ ਲੱਗਦਾ ਵੀ ਦੇਖੋ ਰਾਤ ਆ ਹਨਾ। ਬੱਚੇ ਸਕੂਲ ਤੋਰ ਤੇ, ਬੱਦਲ ਦੇਖੋ, ਦਿਨੇ ਹੀ ਲਾਈਟਾਂ ਲੱਗ ਗਈਆਂ, ਦਿਨੇ ਲਾਈਟਾਂ ਲੱਗ ਗਈਆਂ। ਰਣਜੀਤ ਸਿੰਘ, ਬੜਾ ਬੱਦਲ ਆ ਓਏ।
ਟ੍ਰੈਫਿਕ ਤਾਂ ਬਹੁਤ ਘੱਟ।
ਟ੍ਰੈਫਿਕ ਘਟ ਗਈ ਜੀ।
ਹੂੰ।
ਯਾਰ ਹੁਣੀ ਪਹੁੰਚ ਗਏ ਹੋਣਗੇ ਸਕੂਲੇ।
ਹਾਂ, ਉਹ ਤਾਂ ਪਹੁੰਚ ਗਏ।
ਯਾਰ ਫਿਕਰ ਜਿਹਾ ਹੋ ਗਿਆ। ਹਾਏ ਸਾ ਗੜੇ ਗੜੇ ਆ ਗਏ, ਗੜੇ ਆ ਗਏ, ਹਾਏ ਗੜੇ, ਹਾਏ ਕੁਛ ਬਾਹਰ ਤਾਂ ਨਹੀਂ? ਹਾਏ ਗੜੇ, ਹਾਏ ਵਾਹਿਗੁਰੂ ਕਰੋ ਵਾਹਿਗੁਰੂ, ਹਾਏ ਨੋ ਨੋ ਯਾਰ, ਹਾਏ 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 ਹਾਏ, ਓ ਨੋ, ਹਾਂ ਦੇਖੋ, ਹਾਏ ਵਾਹਿਗੁਰੂ ਸੁੱਖ ਰੱਖ, ਵਾਹਿਗੁਰੂ ਸੁੱਖ ਰੱਖ, ਵਾਹਿਗੁਰੂ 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 ਵਾਹਿਗੁਰੂ, ਹਾਏ ਹਾਏ ਹਾਏ, ਵਾਹਿਗੁਰੂ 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 ਵਾਹਿਗੁਰੂ। ਲੱਗੇ ਨਾ ਮੇਰੇ ਸਿਰ 'ਚ। ਹਾਏ, ਇਹ ਤਾਂ ਕਿੰਨੇ ਹੀ ਨੇ। ਹਾਏ, ਕੀ ਬਣੂਗਾ? ਮੀਂਹ ਪਾ ਦੇ ਰੱਬਾ ਸੁੱਖ ਸਾਂਦ ਨਾ।
ਵਧੀਆ ਤੇਰੀ ਗੱਡੀ ਅੰਦਰ ਹੀ।
ਹਾਂ, ਗੱਡੀ ਤਾਂ ਅੰਦਰ ਲਾਤੀ, ਚਲੋ ਤੁਸੀਂ ਵੀ ਟਾਈਮ ਨਾਲ ਆਏ, ਨਹੀਂ ਮੈਂ ਕੱਲੀ ਤਾਂ ਡਰ ਜਾਂਦੀ। ਹਾਏ ਕਿੰਨੇ ਨੇ, ਉਹ ਦੇਖੋ ਕੰਧ ਲਵੇ, ਹਾਏ ਹਾਏ ਹਾਏ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੀ ਆ ਇਹ? ਮੈਂ ਤਾਂ ਅੰਦਰ ਚੱਲੀ, ਮੈਨੂੰ ਤਾਂ ਡਰ ਲੱਗਦਾ। ਹਾਂ ਦੇਖੋ ਯਾਰ, ਥੱਲੇ ਗਿਰ ਕੇ ਵੀ ਫੁੱਟਦੇ ਨਹੀਂਗੇ।
ਹਾਏ, ਔਲੇ ਆ ਗਏ ਔਲੇ। ਸੱਚੀ ਉਹ ਕਾਫੀ ਵੱਡੇ ਵੱਡੇ ਆ। ਹੁਣ ਹਟ ਗਏ, ਹੁਣ ਮੀਂਹ ਪੈਂਦਾ। ਹਾਂ, ਕੋਈ ਕਮਲਾ ਰੇੜਾ ਲਈ ਜਾਂਦਾ, ਦੱਸ ਵੀ ਖੜ ਜਾ ਕਿਤੇ ਥਾਂ ਤੇ।
ਕੌਣ?
ਪਤਾ ਨਹੀਂ ਕੌਣ ਆ ਕੋਈ ਰੇੜਾ ਹਰੇ ਦਾ ਲਈ ਜਾਂਦਾ।
ਲੋਕਾਂ ਨੇ ਵੱਢ ਲਿਆ ਹਰੇ।
ਹਰਾ ਤਾਂ ਵੱਢ ਲਿਆ, ਟਿੰਡ ਨਹੀਂ ਫੁੱਟਦੀ ਗੜਿਆਂ ਨਾਲ।
ਘਟ ਗਏ, ਘਟ ਗਏ ਹੁਣ ਤਾਂ।
ਹਾਂ, ਗੜੇ ਤਾਂ ਘਟ ਗਏ। ਦੇਖੋ ਹਾਲੇ ਤੱਕ ਗੜੇ ਪਏ ਆ।
ਲੈ।
ਹਾਂ,
ਹਾ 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 ਹਾ।
ਲੱਗਦਾ ਹਾਂ ਤਾਂ ਫਸਲਾਂ ਬਰਬਾਦ ਹੋ ਜਾਣਗੀਆਂ। ਉਹ ਦੇਖੋ ਹਾਲੇ ਤੱਕ ਢੇਰ ਪਿਆ। ਆਹ ਤੇ ਪਿਆ ਰੇੜੇ ਦੇ ਮਗਰ। ਆਹ ਦੇ, ਆਹ ਦੇ
ਪੱਥਰ ਇਹ ਦੀ।
ਬਰਫ ਆ ਯਾਰ।